ਮਾੜੀ ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ।
ਸਰਕਾਰਾਂ ਹਸਪਤਾਲ ਤਾਂ ਪ੍ਰੋਵਾਈਡ ਕਰਾਉਂਦੀਆਂ ਨੇ, ਪਰ ਇਹ ਪਹਿਲੀ ਵਾਰੀ ਹੋਇਆ ਜਦੋਂ ਰੋਡ ਦੇ ਉੱਤੇ ਇੱਕ ਮੰਤਰੀ ਦੇ ਵੱਲੋਂ ਇੱਕ ਬਜ਼ੁਰਗ ਦੀ ਜਾਨ ਬਚਾਈ ਗਈ। ਜੀ ਹਾਂ, ਪੰਜਾਬ ਦੇ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਬਠਿੰਡਾ ਨਗਰ ਨਿਗਮ ਦਫ਼ਤਰ ਦੇ ਨਿਰੀਖਣ ਦੌਰਾਨ ਇੱਕ ਵਿਅਕਤੀ ਨੂੰ ਦਿਲ ਦਾ ਦੌਰਾ ਪੈ ਗਿਆ। ਮੰਤਰੀ ਨੇ ਤੁਰੰਤ CPR ਦਿੱਤਾ ਅਤੇ ਉਸ ਬਜ਼ੁਰਗ ਦੀ ਜਾਨ ਬਚਾਈ। ਇਸ ਤੋਂ ਬਾਅਦ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਇਸ ਦੇ ਨਾਲ ਹੀ ਇਸ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਪਹਿਲਾਂ ਤਾਂ ਤੁਹਾਨੂੰ ਪੂਰੀ ਵੀਡੀਓ ਦਿਖਾਉਣੀ ਆ।
ਮਾੜੀ ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ।
ਸਰਕਾਰਾਂ ਹਸਪਤਾਲ ਤਾਂ ਪ੍ਰੋਵਾਈਡ ਕਰਾਉਂਦੀਆਂ ਨੇ, ਪਰ ਇਹ ਪਹਿਲੀ ਵਾਰੀ ਹੋਇਆ ਜਦੋਂ ਰੋਡ ਦੇ ਉੱਤੇ ਇੱਕ ਮੰਤਰੀ ਦੇ ਵੱਲੋਂ ਇੱਕ ਬਜ਼ੁਰਗ ਦੀ ਜਾਨ ਬਚਾਈ ਗਈ। ਜੀ ਹਾਂ, ਪੰਜਾਬ ਦੇ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਬਠਿੰਡਾ ਨਗਰ ਨਿਗਮ ਦਫ਼ਤਰ ਦੇ ਨਿਰੀਖਣ ਦੌਰਾਨ ਇੱਕ ਵਿਅਕਤੀ ਨੂੰ ਦਿਲ ਦਾ ਦੌਰਾ ਪੈ ਗਿਆ। ਮੰਤਰੀ ਨੇ ਤੁਰੰਤ CPR ਦਿੱਤਾ ਅਤੇ ਉਸ ਬਜ਼ੁਰਗ ਦੀ ਜਾਨ ਬਚਾਈ। ਇਸ ਤੋਂ ਬਾਅਦ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਇਸ ਦੇ ਨਾਲ ਹੀ ਇਸ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਪਹਿਲਾਂ ਤਾਂ ਤੁਹਾਨੂੰ ਪੂਰੀ ਵੀਡੀਓ ਦਿਖਾਉਣੀ ਆ।
ਮਾੜੀ ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ, ਹਵਾ ਛੱਡ ਦੋ।
ਡਾਕਟਰ ਸਾਹਿਬ ਲੰਮੇ ਬਹੁਤ, ਲੰਮੇ ਬਹੁਤ।
ਚਲੋ ਚਲੋ, ਕੀ ਘਟ ਗਿਆ?
ਡਾਕਟਰ ਭੇਜ ਦਿਓ। ਉਹ ਬਾਈ ਜੀ, ਥੋੜਾ ਪਿੱਛੇ ਰੱਖੋ, ਅੱਖਾਂ ਖੋਲੋ ਆਪਣੀਆਂ।
ਖੜਾ ਹੋ ਜਾ ਗੁਰੂ ਜੀ, ਹਵਾ ਛੱਡੋ ਜੀ। ਮੇਰੇ ਤੁਹਾਨੂੰ ਪ੍ਰਧਾਨ ਦੇ ਉੱਪਰ ਬਿਠਾ ਦਿਓ। ਪ੍ਰਧਾਨ ਪਾਣੀ ਪਿਆ ਦੇ।
ਪਾਣੀ ਪਿਲਾਓ।
ਬਾਜੀ ਮੰਤਰੀ ਸਾਹਿਬ।
ਦੱਸ ਦਈਏ ਕਿ ਇਹ ਪੰਜਾਬ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਮਾਮਲਾ ਹੈ ਜਦੋਂ ਮੰਤਰੀ ਨੇ ਖੁਦ ਕਿਸੇ ਨੂੰ CPR ਦਿੱਤਾ ਹੋਵੇ। ਹਾਲਾਂਕਿ ਹਾਦਸਿਆਂ ਦੇ ਵਿੱਚ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਣ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਇੱਥੇ ਮੰਤਰੀ ਨੇ ਖੁਦ ਸੜਕ ਤੇ ਪਏ ਵਿਅਕਤੀ ਦੀ ਜਾਨ ਬਚਾਈ ਹੈ।